ਮੀਟਿੰਗ ਦੌਰਾਨ ਸੀਐਮ ਭਗਵੰਤ ਮਾਨ ਦਾ ਕਿਸਾਨਾਂ ਦੇ ਹੱਕ ਵਿੱਚ ਡਟਵਾਂ ਸਟੈਂਡ, ਕਿਹਾ ਸਾਡੀ ਹੱਦਬੰਦੀ 'ਚ ਸ਼ੈਲਿੰਗ ਨਾ ਕਰੇ ਹਰਿਆਣਾ। ਕਿਸਾਨ ਅੰਦੋਲਨ ਦੌਰਾਨ ਬੀਕੇਯੂ ਏਕਤਾ ਉਗਰਾਹਾਂ ਵੱਲੋਂ 2 ਦਿਨ ਪੰਜਾਬ 'ਚ ਟੋਲ ਫ੍ਰੀ ਕਰਨ ਦਾ ਐਲਾਨ। ਕਿਸਾਨਾਂ ਦਾ ਭਾਰਤ ਬੰਦ ਦਾ ਕਾਂਗਰਸੀਆਂ ਨੇ ਭਾਜਪਾਈ ਲੀਡਰਾਂ ਦੇ ਘੇਰੇ ਘਰ। ਕੇਂਦਰੀ ਮੰਤਰੀਆਂ ਨਾਲ ਮੀਟਿੰਗ ਤੋਂ ਬਾਅਦ ਕਿਸਾਨ ਜਥੇਬੰਦੀਆਂ ਦਾ ਵੱਡਾ ਐਲਾਨ। ਹੁਣ ਖਬਰਾਂ ਵਿਸਤਾਰ ਦੇ ਨਾਲ। ਕਿਸਾਨ ਆਗੂਆਂ ਤੇ ਕੇਂਦਰੀ ਮੰਤਰੀਆਂ ਵਿਚਾਲੇ ਤੀਜੇ ਗੇੜ ਦੀ ਮੀਟਿੰਗ ਹੋਈ। ਮੀਟਿੰਗ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿੱਤ ਮੰਤਰੀ ਹਰਪਾਲ ਚੀਮਾ ਵੀ ਮੌਜੂਦ ਰਹੇ। ਕੇਂਦਰ ਅਤੇ ਕਿਸਾਨਾਂ ਵਿਚਾਲੇ ਅਗਲੀ ਮੀਟਿੰਗ ਐਤਵਾਰ ਨੂੰ ਹੋਵੇਗੀ। ਮੀਟਿੰਗ ਮਗਰੋਂ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੀਟਿੰਗ ਦੌਰਾਨ ਸਾਰੀਆਂ ਮੰਗਾਂ ਨੂੰ ਲੈ ਕੇ ਬਹੁਤ ਪੋਜ਼ਿਟਿਵ ਢੰਗ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਮੇਰਾ ਫਰਜ਼ ਬਣਦਾ ਹੈ ਕਿ ਮੈਂ ਆਪਣੇ ਲੋਕਾਂ ਦੇ ਵਕੀਲ ਦੇ ਤੌਰ ਤੇ ਇੱਥੇ ਆਵਾਂ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਹਰਿਆਣਾ ਸਰਕਾਰ ਵੱਲੋਂ ਡਰੋਨ ਰਾਹੀਂ ਕੀਤੀ ਜਾ ਰਹੀ ਸ਼ੈਲਿੰਗ ਦਾ ਮੁੱਦਾ ਵੀ ਚੁੱਕਿਆ। ਉਹਨਾਂ ਕਿਹਾ ਕਿ ਹਰਿਆਣਾ ਸਰਕਾਰ ਸਾਡੇ ਇਲਾਕੇ ਵਿੱਚ ਡਰੋਨ ਭੇਜ ਕੇ ਕਿਸਾਨਾਂ ਤੇ ਸ਼ੈਲਿੰਗ ਕਰਵਾ ਰਹੀ ਹੈ। ਕਿਸਾਨ ਆਗੂਆਂ ਨੇ ਮੰਤਰੀਆਂ ਨੂੰ ਸ਼ੈੱਲ ਵੀ ਦਿਖਾਏ ਹਨ।
ਸੈਂਟਰ ਸਰਕਾਰ ਤੋਂ ਵੀ ਅਸੀਂ ਇਹ ਅਸ਼ੋਰੈਂਸ ਲਈ ਹੈ ਕਿ ਹਰਿਆਣਾ ਨਾਲ ਗੱਲ ਕਰੋ, ਉਧਰਲੇ ਪਾਸਿਓਂ ਮਤਲਬ ਸ਼ਾਂਤੀ ਰੱਖੀ ਜਾਵੇ, ਤੇ ਇੱਧਰਲੇ ਪਾਸਿਓਂ ਕਿਸਾਨ ਸੰਗਠਨ ਨੇ ਤਾਂ ਕੱਲ੍ਹ ਹੀ ਅਪੀਲ ਕਰਤੀ ਸੀ ਕਿ ਸ਼ਾਂਤੀ ਰੱਖੋ, ਰੱਖੀ ਵੀ ਹੈ ਉਹਨਾਂ ਨੇ। ਔਰ ਮੈਂ ਸਾਰੇ ਜਿੰਨੇ ਵੀ ਕਿਸਾਨ ਯੂਨੀਅਨ ਦੇ ਜਾਂ ਜਿੰਨੇ ਵੀ ਕਿਸਾਨ ਨੇ ਉੱਥੇ, ਉਹ ਮੈਂ ਉਹਨਾਂ ਨੂੰ ਇਸ ਗੱਲ ਲਈ ਕਹੂੰਗਾ ਕਿ ਮੈਂ ਉਸ ਦਿਨ ਵੀ ਇਸੇ ਜਗ੍ਹਾ ਤੇ ਉੱਠ ਕੇ, ਜਦੋਂ 8 ਤਰੀਕ ਨੂੰ ਪਹਿਲੀ ਮੀਟਿੰਗ ਹੋਈ ਸੀ, ਕਿ ਮੈਂ ਆਪਣੇ ਨੌਜਵਾਨਾਂ ਨੂੰ ਜਾਂ ਆਪਣੇ ਪੰਜਾਬੀਆਂ ਨੂੰ ਮੈਂ ਜਿਹੜੇ ਅਥਰੂ ਗੈਸ ਦੇ ਗੋਲਿਆਂ ਮੂਹਰੇ ਜਾਂ ਵਾਟਰ ਕੈਨਾਂ ਮੂਹਰੇ ਨਹੀਂ ਡਾਉਣਾ ਚਾਹੁੰਦਾ, ਪਰ ਟਾਈਮ ਲੱਗ ਗਿਆ ਗੱਲਬਾਤ ਨੂੰ, ਨਹੀਂ ਨਿਪਟ ਸਕੀ। ਪਰ ਅੱਜ ਪੋਜ਼ਿਟਿਵ ਮੂਡ 'ਚ, ਬਹੁਤ ਪੋਜ਼ਿਟਿਵ ਮੂਡ 'ਚ ਗੱਲ ਹੋਈ ਹੈ। ਤੁਹਾਡੇ ਸਾਹਮਣੇ ਮੰਤਰੀ ਵੀ ਕਹਿ ਕੇ ਗਏ ਹੋਣਗੇ ਕਿ ਐਤਵਾਰ ਨੂੰ ਅਗਲੀ ਮੀਟਿੰਗ ਹੋਊਗੀ। ਇੰਟਰਨੈਟ ਨਾਲ ਸੰਬੰਧਿਤ ਜਾਂ ਕੋਈ ਪੰਜਾਬ ਨਾਲ ਸੰਬੰਧਿਤ ਕੋਈ ਵੀ ਵਿਸ਼ਾ ਹੈ, ਉਹਦੀ ਇਮੀਡੀਏਟਲੀ ਅਸੀਂ ਡੀਜੀਪੀ ਸਾਹਿਬ ਨੂੰ ਕਹਿਤਾ ਕੋਈ ਐਦਾਂ ਦਾ ਕੋਈ ਵਿਸ਼ਾ ਹੈਗਾ ਜਿਹੜਾ ਪੰਜਾਬ ਸਟੇਟ ਦਾ, ਉਹ ਅਸੀਂ ਹੱਲ ਕਰ ਦਾਂਗੇ। ਹੁਣ ਅਗਲੇ ਮੀਟਿੰਗ ਜਿਹੜੀ ਹੈ ਐਤਵਾਰ ਨੂੰ, ਜਾਣੀ ਕਿ ਅੱਜ ਫਰਾਈਡੇ ਤਾਂ ਹੋ ਗਿਆ, ਅੱਜ ਸ਼ੁੱਕਰਵਾਰ ਤਾਂ ਹੋ ਗਿਆ, ਕਿਸਾਨ ਸੰਗਠਨ ਵੀ ਜਾ ਕੇ ਗੱਲ ਕਰਨਗੇ ਆਪਣੇ ਜਿੰਨੇ ਵੀ ਉਹਨਾਂ ਦੇ ਕੇਡਰ ਹੈ ਜਾਂ ਉਹਨਾਂ ਦੇ ਜਿਹੜੇ ਕਿਸਾਨ ਦੇ ਯੂਨੀਅਨਾਂ ਦੇ ਸੰਗਠਨ ਦੇ ਸਾਥੀ। ਯਾਨੀ ਕਿ ਪਰਸੋਂ ਨੂੰ ਕਹਿ ਸਕਦਾ, ਯਾਨੀ ਕਿ ਸੰਡੇ ਨੂੰ ਸ਼ਾਮ ਨੂੰ ਫੇਰ ਦੁਬਾਰਾ। ਮੈਂ ਤਾਂ ਇਹੀ ਕਰ ਸਕਦਾ ਕਿ ਮੈਂ 3 ਵਾਰੀ ਸੈਂਟਰ ਸਰਕਾਰ ਇੱਥੇ ਲਿਆਂਦੀ ਹੈ, ਸਾਹਮਣੇ ਕਿਸਾਨ ਬੈਠੇ ਨੇ, ਗੱਲ ਕਰੋ ਵੀ ਜੇ ਕੋਈ ਦਿੱਕਤ ਆਉਂਦੀ ਹੈ ਮੈਂ ਵਿੱਚ ਖੜੂੰਗਾ, ਦੱਸੋ ਕੀ ਕਰਨਾ ਹੈ। ਜੇ ਸਟੇਟ ਦਾ ਕੋਈ ਮਸਲਾ ਆਉਂਦਾ ਮੈਂ ਉਹਦੀ ਜ਼ਿੰਮੇਵਾਰੀ ਲਊਂਗਾ ਕਿ ਮੈਂ ਠੀਕ ਕਰੂੰਗਾ ਇਹ।
ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਨ ਯੂਨੀਅਨ ਵੱਲੋਂ ਭਾਰਤ ਬੰਦ ਦੇ ਦਿੱਤੇ ਗਏ ਸੱਦੇ ਤਹਿਤ ਭਵਾਨੀਗੜ੍ਹ ਵਿਖੇ ਬਠਿੰਡਾ ਚੰਡੀਗੜ੍ਹ ਕੌਮੀ ਮਾਰਗ ਤੇ ਲਗਾਏ ਗਏ ਧਰਨੇ ਦੌਰਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਉਹਨਾਂ ਮੀਟਿੰਗ ਕਰਕੇ ਕਈ ਅਹਿਮ ਐਲਾਨ ਕੀਤੇ ਹਨ। ਉਹਨਾਂ ਦੱਸਿਆ ਕਿ 24 ਫਰਵਰੀ ਦਾ ਚੰਡੀਗੜ੍ਹ ਮੋਰਚਾ ਰੱਦ ਕੀਤਾ ਗਿਆ ਹੈ। 17 ਤੇ 18 ਫਰਵਰੀ ਨੂੰ ਸੂਬੇ ਦੇ ਸਾਰੇ ਟੋਲ ਟੈਕਸ ਬੈਰੀਅਰ ਫ੍ਰੀ ਕਰਵਾਏ ਜਾਣਗੇ।
ਇਸ ਦੇ ਨਾਲ ਹੀ ਭਾਜਪਾ ਦੇ ਤਿੰਨ ਵੱਡੇ ਆਗੂਆਂ ਦੇ ਘਰਾਂ ਦਾ ਵੀ ਘਿਰਾਓ ਕਰਨ ਦਾ ਐਲਾਨ ਕੀਤਾ ਗਿਆ ਹੈ। ਪਟਿਆਲਾ ਵਿਖੇ ਕੈਪਟਨ ਅਮਰਿੰਦਰ ਸਿੰਘ ਦਾ ਘਰ, ਅਬੋਹਰ ਵਿਖੇ ਸੁਨੀਲ ਜਾਖੜ ਅਤੇ ਬਰਨਾਲਾ ਵਿਖੇ ਕੇਵਲ ਸਿੰਘ ਢਿੱਲੋਂ ਦੇ ਘਰ ਦਾ ਘਿਰਾਓ ਕੀਤਾ ਜਾਵੇਗਾ।
ਬੀਜੇਪੀ ਦੇ ਤਿੰਨ ਪ੍ਰਮੁੱਖ ਆਗੂ, ਬੀਜੇਪੀ ਦਾ ਪ੍ਰਧਾਨ ਸੁਨੀਲ ਜਾਖੜ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਤੇ ਬਰਨਾਲੇ ਤੋਂ ਕੇਵਲ ਢਿੱਲੋਂ ਬਰਨਾਲਾ ਦੇ ਤਿੰਨ ਘਰਾਂ ਦੇ ਮੂਹਰੇ ਧਰਨੇ ਲਾਉਣ ਦਾ 2 ਦਿਨਾਂ ਦਾ ਪ੍ਰੋਗਰਾਮ ਬਣਾਇਆ ਹੈ ਤੇ ਪੰਜਾਬ ਦੇ ਜਿੰਨੇ ਵੀ ਟੋਲ ਨੇ ਸਾਰੇ ਫ੍ਰੀ ਕਰਨ ਦਾ ਫੈਸਲਾ ਅਸੀਂ ਅੱਜ ਕੀਤਾ। ਤੀਜਾ ਫੈਸਲਾ ਸਾਡਾ ਇਹ ਹੈ ਕਿ ਸਿੰਘੂ ਤੇ ਖਨੌਰੀ ਬਾਰਡਰ ਦੇ ਉੱਤੇ, ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਸੰਘਰਸ਼ੀ ਜਥੇਬੰਦੀਆਂ ਦੇ ਸਾਥੀਆਂ ਨੂੰ ਸੁਨੇਹਾ ਦਿੰਦੇ ਹਾਂ ਕਿ ਅਸੀਂ ਇਸ ਸੰਘਰਸ਼ ਦੀ ਤਾਲਮੇਲਵੇਂ ਤਰੀਕੇ ਨਾਲ, ਜ਼ੋਰਦਾਰ ਤਰੀਕੇ ਨਾਲ ਆਉਣ ਦਾ ਫੈਸਲਾ ਕਰ ਲਿਆ। ਅਸੀਂ ਮੈਦਾਨ 'ਚ ਆ ਗਏ। ਕੱਲ੍ਹ ਅਸੀਂ ਐਲਾਨ ਕੀਤਾ ਸੀ ਤੇ ਉਹ ਐਲਾਨ ਤੇ ਅਸੀਂ ਆਪਦਾ ਫੈਸਲਾ ਅੱਜ ਕਰ ਲਿਆ।
ਇੱਕ ਪਾਸੇ ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਤਾਂ ਉੱਥੇ ਦੂਜੇ ਪਾਸੇ ਕਿਸਾਨਾਂ ਉੱਪਰ ਹੰਝੂ ਗੈਸ ਦੇ ਗੋਲੇ ਸੁੱਟਣ ਅਤੇ ਲਾਠੀਚਾਰਜ ਕਰਨ ਦੇ ਖਿਲਾਫ ਕਾਂਗਰਸੀ ਲੀਡਰ ਅਤੇ ਕਿਸਾਨਾਂ ਵੱਲੋਂ ਭਾਜਪਾ ਆਗੂਆਂ ਦੇ ਘਰਾਂ ਅੱਗੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪੰਜਾਬ ਕਾਂਗਰਸ ਵੱਲੋਂ ਹਰਿਆਣਾ ਭਾਜਪਾ ਦੇ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ। ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਵਿੱਚ ਹੋਏ ਰੋਸ ਪ੍ਰਦਰਸ਼ਨ ਵਿੱਚ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਅਤੇ ਹੋਰ ਕਈ ਕਾਂਗਰਸੀ ਲੀਡਰ ਸ਼ਾਮਲ ਰਹੇ। ਇਸ ਤੋਂ ਬਾਅਦ ਪ੍ਰਦਰਸ਼ਨ ਕਰ ਰਹੇ ਕਾਂਗਰਸੀ ਆਗੂ ਨੂੰ ਚੰਡੀਗੜ੍ਹ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਕਿ ਕਿਸਾਨਾਂ ਦੇ ਨਾਲ ਹਨ, ਉਹਨਾਂ ਦੀ ਪਾਰਟੀ ਵੱਲੋਂ ਕਿਸਾਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਜ਼ਿਆਦਤੀ ਹੋਣ ਨਹੀਂ ਦਿੱਤੀ ਜਾਵੇਗੀ।
देखिए, आज जो वार्ता हुई है केंद्र के साथ, उनमें सभी जितने भी हमने मांग पत्र में मुद्दे उठाए, लंबी चर्चा हुई और चर्चा इस बात पे हुई कि चर्चा ही ना करते रह जाएं, इसका कोई नतीजा निकलना चाहिए। तो उन्होंने कहा भी हमें समय चाहिए, हम अपनी बात कोई हवा में करना नहीं चाहते। अपनी ऊपर एक तो उनकी कोई कॉन्फ्रेंस थी एक आध दिन, उसके लिए थोड़ा डिले गए। उसके बाद वो अपने मंत्रिमंडल या सरकार के बातचीत कर कर फिर, क्योंकि तीन मांगे बड़ी मांगे, सभी मांगे बड़ी हैं, जैसे एमएसपी खरीद की गारंटी का कानून, C2 plus 50% और किसान और खेत मजदूर का कर्ज, और भी जितनी मांगे हैं, तो उसके ऊपर काफ़ी लंबी चर्चा चली है।
और दूसरा, हमने ये कहा कि आप कहते हैं कि बातचीत जारी रखनी चाहिए, बैठ के मसले का हल करेंगे। हमने कहा बिल्कुल उचित है, लेकिन जिस तरह से आप ट्विटर अकाउंट बंद कर रहे हो, फेसबुक पेज बंद कर रहे हो, इंटरनेट बंद कर रहे हो, और जो वातावरण हम अपने लोगों को बोलते भी सरकार के साथ मिलने जा रहे हैं, उसके बाद जो होगा देख लेंगे। और जब हम पीसफुली वहाँ बोल रहे होते तो आपके ड्रोन हमारे ऊपर शेलिंग करते हैं। तो आपकी जो अर्धसैनिक फोर्स है वो हमें, हमारे लोगों को भड़काती है, उकसाती है। तो इसके ऊपर जो जो वहाँ अंदर हमने पूरी जोरदार रखा, जो भी उन्होंने हमारे ऊपर यूटिलाइज किए हैं अर्धसैनिक फोर्सों ने, जो भी टीयर गैस है वगैरह हम लेके गए थे अपने पास, तो ये कुछ आप कर रहे हैं। और हम नहीं चाहते भी इतना बल प्रयोग। हम कौन से पाकिस्तान के लोग हैं, इस देश के रहने वाले हैं। ऐसे लगता है इधर भी बॉर्डर है, इधर भी बॉर्डर है, दोनों तरफ तारे हैं। तो लंबी चर्चा हुई, ऊपर नीचे भी गए, सब कुछ हुआ, बात करने बाहर निकले, फिर अंदर गए, तो लंबी चर्चा चली है। और आशा करेंगे भी केंद्र आने वाले समय में हम तो चाहेंगे भी सुखद हल निकले, टकराव से बचा जाए, अन्यथा हमारा दिल्ली जाने का कार्यक्रम अपनी जगह है। तो उसके बारे में हम अपने साथियों से जो आज चर्चा हुई है सरकार से विचार विमर्श भी करेंगे। और पंजाब ने कहा भी हम ट्विटर अकाउंट या आपके पेज भी खोलेंगे। और देखिए दिन ब दिन आंदोलन बढ़ता जा रहा है, आंदोलन आगे जा रहा है और आप देखेंगे आंदोलन बढ़ता रहेगा। और आपके माध्यम से हम सब देशवासियों को, पूरी सिविल सोसाइटी को मांग करेंगे कि हमारा साथ दें, हमारे साथ आए। पूरे देश का सवाल है, अगर खेती कारपोरेटों के पास चली गई तो ये देश का भला होने वाला नहीं है। और जिस तरह से आप इतनी देर तक यहाँ खड़े रहे, आपका धन्यवाद। आप हमारा पूरा साथ दे रहे हैं और हम आशा करेंगे। एक बात और कहना चाहता भी, जो कुछ चैनलों में हमारे खिलाफ जैसे प्रचार प्रोपोगंडा चल रहा है, तो जिस तरह से हमारी तस्वीर बिगाड़ के पेश की जा रही है वो सबको नहीं करनी चाहिए। असल तथ्यों को पुष्टि करके बात ही करनी चाहिए।
ਸਵਾਲ ਇੱਕ ਇੱਕ, ਸਵਾਲ ਇੱਕ ਇੱਕ ਕਰਕੇ ਲਓ।
ਸੈਟੀਸਫਾਈਡ ਹੋ ਕਿ ਅਨਸੈਟੀਸਫਾਈਡ ਹੋ, ਇੱਕ ਟਰਮ ਦੇ ਵਿੱਚ ਜਵਾਬ ਦਿਓ। ਆਸ਼ੂ, ਇਹ ਦੱਸੋ, ਇੱਕ ਮਿੰਟ।
ਮੈਂ ਦਵਾਂ। ਵੇਖੋ, ਜਦੋਂ ਗੱਲਬਾਤ ਚੱਲ ਰਹੀ ਆ, ਉਹਦੇ ਵਿੱਚ ਉਹ ਮੁੱਕਣ ਤੋਂ ਪਹਿਲੋਂ ਰਿਜ਼ਲਟ ਕੱਢਣਾ ਮੈਨੂੰ ਨਹੀਂ ਲੱਗਦਾ ਠੀਕ ਹੈਗਾ ਵਾ।
ਸੈਟੀਸਫਾਈਡ ਅਨਸੈਟੀਸਫਾਈਡ?
ਹਾਂ, ਅਸੀਂ ਅੱਜ ਵਾਲਾ ਹੀ ਦੱਸ ਦਿੰਦੇ ਆ। ਨਵਾਂ ਇਹ ਆ ਵੀ MSP ਤੇ C2+ 50% ਤੇ ਕਰਜ਼ੇ ਵਾਲੀ ਗੱਲ ਤੇ ਔਰ ਜੋ ਕੁਝ ਸਾਡੇ ਨਾਲ ਹੋਇਆ ਉਹਦੇ ਤੇ ਬਹੁਤ ਜ਼ਬਰਦਸਤ ਵਿਚਾਰ ਚਰਚਾ ਹੋਈ ਹੈ ਰੱਜ ਕੇ। ਠੀਕ ਹੈ, ਬਾਕੀ ਗੱਲਾਂ ਵੀ
ਤੁਸੀਂ ਦੱਸੋ, ਸੈਟੀਸਫਾਈਡ ਕਿ ਅਨਸੈਟੀਸਫਾਈਡ?
ਜਿਹੜੇ ਦੇਖੋ, ਪਹਿਲਾਂ ਸੁਣ ਲਓ, ਪਹਿਲਾਂ ਸੁਣ ਲਓ, ਕਾਹਲੇ ਨਾ ਪਾਓ। ਜੋ ਕੁਝ ਉਹ ਮੀਟਿੰਗ ਦੇ ਅੰਦਰ ਸਾਡੇ ਨੂੰ ਕਹਿ ਰਹੇ ਆ, ਦੱਸ ਰਹੇ ਆ, ਜੇ ਉਹਨੂੰ ਕੋਈ ਹਕੀਕਤ ਵਿੱਚ ਅਮਲੀ ਜਾਮਾ ਪਾ ਦੇਣ ਤਾਂ ਲੱਗਦਾ ਵੀ ਗੱਲ ਅੱਗੇ ਵਧੂਗੀ। ਇਹ ਹੁਣ ਹਕੀਕੀ ਅਮਲੀ ਜਾਮਾ ਪਾਉਂਦੇ ਆ ਕਿ ਨਹੀਂ ਪਾਉਂਦੇ, ਇਹ ਸਮਾਂ ਦੱਸੂਗਾ।
ਤੁਸੀਂ ਸੈਟੀਸਫਾਈਡ ਹੋ? ਤੁਸੀਂ ਅੱਜ ਦੀ ਮੀਟਿੰਗ ਤੋਂ ਸੈਟੀਸਫਾਈਡ ਹੋ?
ਦੇਖੋ, ਆਪਣੇ ਸ਼ਬਦ ਸਾਡੇ ਮੂੰਹ 'ਚ ਨਾ ਪਾਓ।
ਇਹ ਦੱਸੋ, ਹਾਂ ਜਾਂ ਨਾ ਚ ਬੋਲੋ ਪੰਧੇਰ ਸਾਹਿਬ।
ਨਹੀਂ, ਜਾਂ ਫਿਰ ਤੁਸੀਂ ਆ ਕੇ ਪ੍ਰੈਸ ਕਾਨਫਰੰਸ ਕਰ ਲਓ।
ਸੈਟੀਸਫਾਈਡ ਕਿ ਅਨਸੈਟੀਸਫਾਈਡ?
ਨਹੀਂ, ਦੇਖੋ ਤੁਹਾਡਾ ਨਹੀਂ।
ਅਸੀਂ ਮੀਟਿੰਗ 'ਚ ਆ ਜਾਂਦੇ ਆ ਫਿਰ। ਦੱਸੋ, ਸੈਟੀਸਫਾਈਡ ਕਿ ਅਨਸੈਟੀਸਫਾਈਡ?
ਮੈਂ ਕਹਿੰਦਾ ਮੈਂ ਜਵਾਬ ਦਊਂਗਾ ਨਾ। ਹਾਂ ਨਾ 'ਚ ਕਿਹੜੇ ਜਵਾਬ ਹੁੰਦੇ ਆ? ਵੀ ਕਿਸੇ SSP ਦੇ ਸਾਹਮਣੇ ਥੋੜੇ ਖੜੇ ਆ ਯਾਰ, ਪ੍ਰੈਸ ਦੇ ਸਾਹਮਣੇ ਖੜੇ ਆ। ਹੈ ਵੀ ਉਹ ਕਹਿੰਦਾ ਹਾਂ ਨਾ ਜਵਾਬ ਦਿਓ।
ਤੁਸੀਂ ਕਿਸਾਨ ਜਿਹੜੇ ਉੱਥੇ ਬੈਠੇ ਨੇ, ਉਹਨਾਂ ਨੂੰ ਕੀ ਕਹੋਗੇ?
ਦੇਖੋ, ਗੱਲ ਸੁਣਿਓ।
ਤੁਸੀਂ ਸ਼ੰਭੂ ਤੇ ਜਾ ਕੇ ਕਿਸਾਨਾਂ ਨੂੰ ਕੀ ਕਹੋਗੇ? ਅੱਜ ਦੀ ਮੀਟਿੰਗ ਕਿਵੇਂ ਰਹੀ?
ਸਵਾਲ ਕੀ ਹੈ, ਸੁਣਿਓ। ਜੋ ਕੁਛ ਤੁਹਾਨੂੰ ਅਸੀਂ ਇੱਥੇ ਕਿਹਾ ਹੈ, ਸੁਣਿਓ, ਪਹਿਲਾਂ ਤਾਂ ਮੈਂ ਉਧਰ ਮੁੰਡੇ ਦਾ ਜਵਾਬ ਦੇ ਦਿਆਂ। ਜੋ ਕੁਝ ਤੁਹਾਨੂੰ ਅਸੀਂ ਇੱਥੇ ਕਿਹਾ ਹੈ, ਇਹੀ ਕੁਝ ਜਾ ਕੇ ਆਪਦੇ ਲੋਕਾਂ ਨੂੰ ਦੱਸਾਂਗੇ ਕਿ ਉਹਨਾਂ ਨੇ ਭਾਈ ਆਹ ਗੱਲ ਕਹੀ ਹੈ। ਇਸ ਗੱਲ ਦੇ ਉੱਤੇ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਅਸੀਂ ਇਹਦੇ ਤੇ ਪੇਪਰ ਵਰਕ ਕਰਨ ਕਰਕੇ ਤੁਹਾਨੂੰ ਐਤਵਾਰ ਤੱਕ ਇਹਦਾ ਰਿਜ਼ਲਟ ਕੱਢ ਕੇ ਦਿੰਦੇ। ਇੱਕ ਗੱਲ, ਤੁਸੀਂ ਕੀ ਸਵਾਲ ਕੀਤਾ ਸੀ? Code of conduct. ਤੁਹਾਡੇ ਨਾਲੋਂ ਵੱਧ ਧੰਨਵਾਦ ਤੁਹਾਡਾ, ਤੁਸੀਂ ਇਸ ਗੱਲ ਦਾ ਫਿਕਰ ਕਰ ਰਹੇ ਹੋ ਕੋਡ ਆਫ ਕੰਡਕਟ ਦਾ।
ਉੱਥੇ ਵੀ ਇਹ ਗੱਲ ਹੋਈ।
ਇਹ ਗੱਲ ਕੋਡ ਆਫ ਕੰਡਕਟ ਦੇ ਉੱਤੇ ਉੱਥੇ ਵੀ ਪੇਚ ਜੇਕਰ 2 ਵਜੇ ਨੇ, ਕੋਡ ਆਫ ਕੰਡਕਟ ਪਿੱਛੇ ਹੀ ਵੱਜੇ ਨੇ ਕਿ ਸਰਕਾਰ ਕਿੰਨੀ ਛੇਤੀ ਇਹਨੂੰ ਨੇਪਰੇ ਚੜਾਉਂਦੀ ਹੈ, ਤਾਂ ਕਿ ਕੱਲ ਨੂੰ ਕੋਡ ਆਫ ਕੰਡਕਟ ਦਾ ਸਾਡੇ ਇਸ ਪ੍ਰੋਗਰਾਮ ਦੇ ਉੱਤੇ ਅਸਰ ਨਾ ਪਵੇ। ਇਹ ਸਮਝ ਲਿਆ ਕਿ ਗੱਲ ਇਹ ਹੈ ਇਹਦੇ ਚ ਗੱਲ। ਹੋਰ ਦੱਸੋ, ਕਿਸੇ ਨੂੰ ਪੁੱਛਣਾ ਕੋਈ ਸਵਾਲ?